ਵਿਦਿਆਰਥੀ ਇਹ ਸੰਘਰਸ਼ ਲੜ ਰਹੇ ਨੇ। ਇਸ ਕਰਕੇ ਉੱਥੋਂ ਦੀ ਜਿਹੜੀ ਸੰਸਥਾ ਬਣੀ ਹੈ ਇਹਨਾਂ ਦੀ, ਉਹਨੂੰ ਬਹਾਲ ਕਰੇ, ਇਹਨਾਂ ਦੀਆਂ ਚੋਣਾਂ ਬਹਾਲ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਇੱਥੇ ਜਿੱਥੇ ਪੂਰੇ ਪੰਜਾਬ ਦੇ ਲੋਕ ਇਸ ਲਈ ਲੜ ਰਹੇ ਨੇ, ਇਸ ਕਰਕੇ ਭਰਾਵੋ ਇਹ ਸਰਕਾਰਾਂ ਸਮੇਂ-ਸਮੇਂ ਤੇ ਇੱਥੋਂ ਦੀਆਂ ਮੈਨੇਜਮੈਂਟਾਂ ਵੀ, ਇੱਥੋਂ ਦੀਆਂ ਹਕੂਮਤਾਂ ਵੀ ਸਾਡੇ 'ਚ ਫੁੱਟ ਪਾਉਣ ਦੇ ਲਈ, ਸਾਡੇ 'ਚ ਪਾੜ ਪਾਉਣ ਦੇ ਲਈ ਉਹ ਮਸਲੇ ਨੂੰ ਇੱਕ ਧਰਮ ਦਾ, ਇੱਕ ਖਿੱਤੇ ਦਾ, ਇੱਕ ਜਾਤ ਦਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਕਰਕੇ ਬਹੁਤ ਵਧੀਆ ਲੱਗੀ ਆ ਸਾਨੂੰ ਗੱਲ ਕੱਲ ਵਿਦਿਆਰਥੀਆਂ ਦੀ। ਉਹਨਾਂ ਨੇ ਕਿਹਾ ਕਿ ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਇਕੱਲਾ ਮੁਸਲਮਾਨ ਭਰਾਵਾਂ ਦਾ ਮਸਲਾ ਨਹੀਂ ਹੈ, ਇਹ ਇਕੱਲੇ ਪੰਜਾਬ ਦੇ ਵਿਦਿਆਰਥੀਆਂ ਦਾ ਮਸਲਾ ਨਹੀਂ ਹੈ, ਇਹ ਮਸਲਾ ਹਰਿਆਣੇ ਦੇ ਵਿਦਿਆਰਥੀਆਂ ਦੀ ਵੀ ਮਸਲਾ, ਇਹ ਯੂਪੀ ਦੇ ਵਿਦਿਆਰਥੀਆਂ ਦਾ ਵੀ ਮਸਲਾ। ਇਸ ਕਰਕੇ ਇਹ ਵਿੱਦਿਆ ਤੇ ਹਮਲਾ, ਇਸ ਕਰਕੇ ਭਰਾਵੋ ਜੇ ਵਿੱਦਿਆ ਤੇ ਹਮਲਾ, ਜਿਹੜੇ ਸਾਡੇ ਗਰੀਬਾਂ ਦੇ, ਸਾਡੇ ਗਰੀਬ ਮਜ਼ਦੂਰ ਕਿਸਾਨਾਂ ਦੇ ਬੱਚੇ ਉਹਨਾਂ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉਹ ਮਹਿੰਗੀਆਂ ਯੂਨੀਵਰਸਿਟੀਆਂ 'ਚ ਨਹੀਂ ਪੜ੍ਹ ਸਕਦੇ ਕਿਉਂਕਿ ਉੱਥੇ ਫੀਸਾਂ ਬਹੁਤ ਜ਼ਿਆਦੇ ਨੇ। ਇਸ ਕਰਕੇ ਉਹ ਪੰਜਾਬ ਦੇ ਮਾਪਿਆਂ ਦਾ ਜਿਹੜੇ ਆ ਲੋਕ ਆਏ ਨੇ, ਇਸ ਕਰਕੇ ਇਹਨਾਂ ਦਾ ਮਸਲਾ ਵੀ ਬਣਦਾ ਯੂਨੀਵਰਸਿਟੀ ਦਾ ਮਸਲਾ। ਇਸ ਕਰਕੇ ਭਰਾਵੋ ਜਣੀ ਵੱਡੀ ਪੱਧਰ ਦੇ ਉੱਤੇ ਇੱਥੋਂ ਦੀ ਹਕੂਮਤ ਨੂੰ, ਇੱਥੋਂ ਦੇ ਮੋਦੀ ਨੂੰ ਇਹ ਕਹਿਣ ਵਾਸਤੇ ਆਇਆ ਅੱਜ ਦਾ ਇਕੱਠ ਕਿ ਇਸ ਤਰੀਕੇ ਦੇ ਨਾਲ ਜੇ ਤੁਸੀਂ ਜਿਹੜਾ ਕਾਰਪੋਰੇਟ ਕਰਨਾ ਚਾਹੁੰਦੇ ਹੋ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ, ਇਹਨੂੰ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਭਰਾਵੋ ਇਹਨਾਂ ਬੇਈਮਾਨਾਂ ਨੇ ਸਕੂਲ ਵੇਚੇ ਨੇ, ਹਸਪਤਾਲ ਵੇਚੇ ਨੇ, ਇਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੀ ਰੋਡਵੇਜ, ਇੱਥੋਂ ਦੀਆਂ ਜੇਲ੍ਹਾਂ, ਇੱਥੋਂ ਦੀਆਂ ਟ੍ਰੇਨਾਂ ਉਹ ਕਾਰਪੋਰੇਟਾਂ ਨੂੰ ਸਮਾਉਣ ਜਾ ਰਹੇ ਨੇ। ਇਸ ਦੇ ਵਾਸਤੇ ਜਿਹੜੇ ਵਿਦਿਆਰਥੀ ਆ ਮੋਰਚੇ ਵੱਲੋਂ ਆਇਆ ਇੱਕ ਸਾਥੀ, ਉਹਨਾਂ ਨੇ ਹਾਜ਼ਰੀ ਲਵਾਈ ਆ। ਇਸ ਕਰਕੇ ਆ ਜਿਹੜਾ ਪੂਰੇ ਦਾ ਪੂਰਾ ਮਸਲਾ ਕਿ ਕਿਵੇਂ ਆਦੀਵਾਸੀ ਲੋਕ ਉਹਨਾਂ ਦੇ ਜਦੋਂ ਆਪਣੇ ਜੰਗਲਾਂ ਵਾਸਤੇ ਲੜ ਰਹੇ ਨੇ, ਜਦੋਂ ਆਪਣੇ ਟੋਭੇ ਬਚਾਉਣ ਵਾਸਤੇ ਲੜ ਰਹੇ ਨੇ, ਉਹਨਾਂ ਨੂੰ ਜਿਹੜੇ ਨਕਸਲੀਏ ਕਹਿ ਕੇ ਅੰਦਰ ਬੰਦ ਕੀਤਾ ਜਾ ਰਿਹਾ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਆਪਾਂ ਲੜਿਆ। ਭਾਵੇਂ ਦਿੱਲੀ ਦਾ ਮੋਰਚਾ ਜਦੋਂ ਜਿੱਤਿਆ, ਜਦੋਂ ਲੜਿਆ, ਉਦੋਂ ਵੀ ਇਹਨਾਂ ਨੇ ਬਹੁਤ ਤਰ੍ਹਾਂ ਦੇ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇਹਨਾਂ ਨੇ ਕਿਹਾ ਕਿ ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਖਾਲਿਸਤਾਨੀ ਨੇ, ਇਹ ਨਕਸਲੀਏ ਨੇ, ਬਹੁਤ ਤਰ੍ਹਾਂ ਦੇ ਜਿਹੜੇ ਉਹ ਠੱਪੇ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇਸ ਕਰਕੇ ਉਸ ਮੋਰਚੇ ਨੇ ਭਰਾਵੋ ਇਹਨਾਂ ਵੋਟ ਪਾਰਟੀਆਂ ਨੂੰ, ਇਹਨਾਂ ਨੂੰ ਜਿਹੜੀਆਂ ਵਿਰੋਧੀ ਪਾਰਟੀਆਂ ਨੂੰ, ਇਹਨਾਂ ਨੂੰ ਕਿਹਾ ਕਿ ਸਾਈਡ ਤੇ ਰਹੋ ਸਾਡੇ ਮੋਰਚੇ ਤੋਂ। ਇਸ ਕਰਕੇ ਉਹ ਦਿੱਲੀ ਦੇ ਮੋਰਚੇ ਦਾ ਸਬਕ ਆ ਜਿਹੜਾ, ਉਹ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜਿਆਂ ਜਨਤਕ ਮੂਵਮੈਂਟਾਂ ਲੜ ਰਹੇ ਲੋਕ ਨੇ, ਉਹ ਸਬਕ ਲੈ ਕੇ ਭਰਾਵੋ ਆਓ ਇਕੱਠੇ ਹੋਈਏ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨਾਲ ਹਿਸਾਬ ਕਿਤਾਬ ਕਰਾਂਗੇ ਸਰਕਾਰਾਂ ਦੇ ਨਾਲ ਇਕੱਠੇ ਹੋ ਕੇ।
ਕਿ ਕਿਵੇਂ ਪੂਰੀ ਤਰ੍ਹਾਂ ਦੇ ਨਾਲ ਇੱਥੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਮਾਰਿਆ ਜਾ ਰਿਹਾ, ਇੱਥੇ ਪੂਰੀ ਤਰ੍ਹਾਂ ਦੇ ਨਾਲ ਵੱਖ-ਵੱਖ ਕਾਲੇ ਕਾਨੂੰਨ ਲਿਆ ਕੇ ਇੱਥੇ ਬਿਜਲੀ ਐਕਟ ਦੋ ਹਜ਼ਾਰ ਪੱਚੀ ਲਿਆਂਦਾ ਜਿਹੜਾ ਵੀਹ ਵੀਹ ਇਹਨਾਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਭਰਾਵੋ, ਉਹ ਆਉਣ ਵਾਲੇ ਦਿਨਾਂ 'ਚ ਉਹਨਾਂ 'ਚ ਚਿੱਪ ਪਾਉਣ ਜਾ ਰਹੇ ਨੇ। ਉਹ ਕਨੈਕਸ਼ਨ ਕਦੇ ਏਅਰਟੈਲ ਦੇਊਗੀ, ਕੋਈ ਏਅਰਸੈਲ ਦੇਊਗੀ। ਉਹਨਾਂ ਕੰਪਨੀਆਂ ਨੇ ਕਨੈਕਸ਼ਨ ਸਾਡੇ ਘਰਾਂ 'ਚ ਨਹੀਂ ਦੇਣੇ, ਉਹ ਬਿਜਲੀ ਉੱਥੇ ਭੇਜਣਗੇ ਜਿੱਥੇ ਭਰਾਵੋ ਉਹਨਾਂ ਨੂੰ ਪੈਸੇ ਲੱਭਣਗੇ। ਇਸ ਕਰਕੇ ਬਹੁਤ ਵੱਡੀ ਲੜਾਈ ਆ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ ਦੀ। ਇਸ ਕਰਕੇ ਉਹੀ ਨੀਤੀਆਂ ਜਿਹੜੀਆਂ ਸਰਕਾਰਾਂ ਲੈ ਕੇ ਆ ਰਹੀਆਂ ਨੇ, ਉਹੀ ਨੀਤੀਆਂ ਇੱਥੋਂ ਦੀਆਂ ਮੈਨੇਜਮੈਂਟਾਂ ਲੈ ਕੇ ਆ ਰਹੀਆਂ ਨੇ। ਆ ਪੈਪਸੀਕੋ ਕਾਮਿਆਂ ਦਾ ਸੰਘਰਸ਼ ਚੱਲਦਾ।